ਪੁੱਤਾਂ ਦੇ ਨਾਲ ਮਾਪੇ ਹੁੰਦੇ, ਯਾਰ ਯਾਰਾਂ ਦੀਆਂ ਬਾਵਾਂ। ਯਾਰਾਂ ਬਿਨ ਕੀ ਜਿਉਣਾ ਜੱਗ ਤੇ, ਲੁੱਟੀਆਂ ਲੱਗਦੀਆਂ ਥਾਵਾਂ। ਪੁੱਤਾਂ ਦੇ ਨਾਲ ਮਾਪੇ ਹੁੰਦੇ, ਯਾਰ ਯਾਰਾਂ ਦੀਆਂ ਬਾਵਾਂ। ਯਾਰਾਂ ਬਿਨ ਕੀ ਜਿਉਣਾ ਜੱਗ ਤੇ, ਲੁੱਟੀਆਂ ਲੱਗਦੀਆਂ ਥਾਵਾਂ। ਹੋ ਪਿੰਡ ਲੁੱਟ ਗਿਆ ਏ, ਪਹਾੜ ਟੁੱਟ ਗਿਆ ਏ, ਘੜਾ ਫੁੱਟ ਗਿਆ ਏ। ਹਰ ਅੱਖ ਚੋਂ ਅੱਜ ਵਗਣ ਕਰਾਲਾਂ, ਤੂੰ ਜਿਨ੍ਹਾਂ ਦਾ ਸੀ ਦਰਦੀ। ਮੌਤ ਕਿਸੇ ਨਾਲ ਕਿੱਥੋਂ ਝੱਲਿਆ, ਕਰਦੀ ਦੱਸ ਹਮਦਰਦੀ। ਹਰ ਅੱਖ ਚੋਂ ਅੱਜ ਵਗਣ ਕਰਾਲਾਂ, ਤੂੰ ਜਿਨ੍ਹਾਂ ਦਾ ਸੀ ਦਰਦੀ। ਮੌਤ ਕਿਸੇ ਨਾਲ ਕਿੱਥੋਂ ਝੱਲਿਆ, ਹੋ ਕਰਦੀ ਦੱਸ ਹਮਦਰਦੀ। ਹੋ ਤਾਰਾ ਟੁੱਟ ਗਿਆ ਏ, ਲੇਖਾ ਮੁੱਕ ਗਿਆ ਏ, ਹੋ ਯਾਰਾ ਲੁੱਟ ਗਿਆ ਏ। ਗਾਨਿਆਂ ਤੋਂ ਪਹਿਲਾਂ ਗਈਆਂ ਟੁੱਟ ਵੇ ਤੜਾਗੀਆਂ, ਸ਼ਗਨਾਂ ਦੇ ਫੜੇ ਨਾ ਵੇ ਲਾਗ ਸਾਥੋਂ ਲਾਗੀਆਂ। ਗਾਨਿਆਂ ਤੋਂ ਪਹਿਲਾਂ ਗਈਆਂ ਟੁੱਟ ਵੇ ਤੜਾਗੀਆਂ, ਸ਼ਗਨਾਂ ਦੇ ਫੜੇ ਨਾ ਵੇ ਲਾਗ ਸਾਥੋਂ ਲਾਗੀਆਂ। ਮੈਂ ਚੰਦਰੀ ਮਾਂ ਨਿਭਾਗਣ ਜਿਹਨੇ ਲਾਸ਼ ਤੇਰੀ ਨੂੰ ਵੇਖ ਲਿਆ। ਸੀ ਇੱਕ ਦਿਨ ਤੇਰੀ ਸੇਕੀ ਲੋਹੜੀ, ਤੇ ਅੱਜ ਸਿਵੇ ਤੇਰੇ ਨੂੰ ਸੇਕ ਲਿਆ।
Thank you, thank you sir.
ਪੁੱਤਾਂ ਦੇ ਨਾਲ ਮਾਪੇ ਹੁੰਦੇ, ਯਾਰ ਯਾਰਾਂ ਦੀਆਂ ਬਾਵਾਂ। ਯਾਰਾਂ ਬਿਨ ਕੀ ਜਿਉਣਾ ਜੱਗ ਤੇ, ਲੁੱਟੀਆਂ ਲੱਗਦੀਆਂ ਥਾਵਾਂ।
ਤੇ ਅੱਜ ਦੇ ਐਪੀਸੋਡ ਦੀ ਦੂਸਰੀ ਸਟੈਂਡਿੰਗ ਓਵੇਸ਼ਨ। ਸੁਪਰਬ।
ਕੀ ਬਾਤ ਹੈ ਜੀ, ਕੀ ਬਾਤ ਹੈ। ਵਾਕਈ ਨੇਕਪ੍ਰੀਤ ਜਿਹਦਾ ਨਾਂ ਰੱਖਿਆ ਇਹਨਾਂ ਦੇ ਪੇਰੈਂਟਸ ਨੇ, ਤਾਂ ਉਸੇ ਨੇਕ ਸੋਚ ਨਾਲ ਇਹ ਗਾਉਂਦਾ ਵੀ ਹੈ, ਭੋਲੇ ਜਿਹੇ ਚਿਹਰੇ ਨਾਲ ਜਦੋਂ ਗਾਉਂਦਾ ਹੈ। ਪਰ ਅੱਜ ਜੱਜਿਸ ਨੂੰ ਇੱਕ ਵਾਰ ਫਿਰ ਤੋਂ ਮਜਬੂਰ ਕਰ ਦਿੱਤਾ ਉਹਨਾਂ ਦੀਆਂ ਕੁਰਸੀਆਂ ਤੋਂ ਖੜੇ ਹੋ ਕੇ ਤਾੜੀਆਂ ਮਾਰਨ ਦੇ ਲਈ। ਗੁਰਮੀਤ ਭਾਜੀ, ਕੀ ਕਹਿਣਾ ਚਾਹੋਗੇ?
ਵਾਹ ਵੀ ਨਛੱਤਰ ਗਿੱਲ 2, ਕਮਾਲ ਹੈ ਬਈ। ਕਰ ਛੱਡੀ ਰਿਕਾਰਡ। ਬਹੁਤ ਅੱਛਾ ਗਾਣਾ ਗਾਇਆ ਯਾਰ। ਕੁਝ ਇੱਕ ਅੱਧ ਲੋ ਨੋਟਸ ਜਿਹੜੇ ਸੀ ਉਹ ਬੜੇ ਔਖੇ ਨੋਟ ਹੈ, ਇੱਕਦਮ ਹਾਈ ਨੋਟ ਤੇ ਜਾਣਾ, ਫਿਰ ਲੋ ਤੇ ਆਣਾ, ਫਿਰ ਉਹਨੂੰ ਠੀਕ ਕਰਨਾ, ਠੀਕ ਹੈ ਨਾ? ਯਾਰ ਕਮਾਲ ਹੈ, ਬਿਲਕੁਲ ਜਿੱਦਾਂ ਇੱਕ ਸਕੈਨਿੰਗ ਨਾਲ ਇਹਨੇ ਗਾਣਾ ਗਾਇਆ।
ਉਹ ਪਿੰਡ ਲੁੱਟ ਗਿਆ ਏ, ਪਹਾੜ ਟੁੱਟ ਗਿਆ ਏ, ਘੜਾ ਫੁੱਟ ਗਿਆ ਏ।
ਵੈਰੀ ਗੁੱਡ ਯਾਰ।
Thank you sir.
ਅੱਛਾ ਜੀ, thank you sir, ਤੁਹਾਡਾ ਬਹੁਤ ਬਹੁਤ thank you, ਤੁਸੀਂ ਬਹੁਤ ਅੱਛਾ ਗਾਇਆ। Very good, well done.
Mannat ji.
ਮੇਰੇ ਕੋਲ ਤੇ ਸ਼ਬਦ ਹੀ ਮੁੱਕ ਗਏ ਆ, ਮੈਂ ਉਦੋਂ ਦੀ ਦੇਖੀ ਜਾ ਰਹੀ ਹਾਂ। ਬਸ ਮੈਂ ਇਹੀ ਕਹਿਣਾ ਚਾਹੂੰਗੀ, ਇਹੀ ਕਰ ਸਕਦੇ ਹਾਂ ਇੱਥੇ।
ਸੀ ਦਰਦੀ ਮੌਤ ਕਿਸੇ ਨਾਲ ਕਿੱਥੋਂ ਝੱਲਿਆ ਕਰਦੀ ਦੱਸ।
ਇਸ ਤੋਂ ਬਾਅਦ ਹੋਰ ਕੁਝ ਹੈ ਹੀ ਨਹੀਂ ਕਹਿਣ ਵਾਸਤੇ। ਤੁਹਾਡੇ ਤੇ ਪਰਮਾਤਮਾ ਦੀ ਬਹੁਤ ਵੱਡੀ ਕਿਰਪਾ ਬੱਚੇ। ਪਰਮਾਤਮਾ ਬਹੁਤ ਲੰਬੀ ਉਮਰ ਦੇਵੇ, ਬਹੁਤ ਤਰੱਕੀਆਂ ਦੇਵੇ ਤੁਹਾਨੂੰ।
ਹਾਂਜੀ, thank you ma'am.
Ladi ਭਾਜੀ।
ਕੰਨਾਂ 'ਚ ਸ਼ੇਰ ਵਾਂਗੂ ਆਵਾਜ਼ ਗੱਜਦੀ ਹੈ ਇਹਦੀ।
ਹਾਂਜੀ।
ਮੇਰਾ ਖਿਆਲ ਆਪਾਂ ਨਛੱਤਰ ਭਾਜੀ 'ਚ ਹੀ ਜ਼ਿਆਦਾ ਸੁਣੀ ਹੈ ਕਿ ਲਾਈਨ ਦੇ ਐਂਡ the note ਤੇ ਜਾ ਕੇ ਉਹ ਇੱਕ ਬਰੀਕ ਜਿਹੀ ਹਰਕਤ, ਉਹ ਭਾਜੀ ਦੀ ਗਾਇਕੀ ਦਾ ਇੱਕ ਬਹੁਤ ਵੱਡਾ ਸਟਾਈਲ ਹੈ। ਲਾਈਨ ਗਾਉਂਦੇ ਨੇ, ਪੂਰੀ ਲਾਈਨ ਗਾ ਕੇ ਉਹਦੀ ਆਖਰੀ ਅੱਖਰ ਤੇ ਇੱਕ ਐਸੀ ਮੁਰਕੀ ਦੇ ਨਾਲ ਉਹਨੂੰ ਝਟਕ ਕੇ ਛੱਡਦੇ ਨੇ ਕਿ ਉਹਦਾ ਜਿਹੜਾ ਨਜ਼ਾਰਾ, ਉਹਦਾ ਜਿਹੜੀ ਮਿਠਾਸ ਹੈ, ਉਹ ਚੀਜ਼ ਨੂੰ ਕੰਟਰੋਲ ਕਰਕੇ ਹਰ ਵਾਰ ਕਹਿਣਾ ਬੜਾ ਔਖਾ ਹੁੰਦਾ ਔਰ ਹਰ ਵਾਰ ਕਮਾਲ ਕਹਿ ਰਿਹਾ ਸੀ ਤੂੰ।
ਗਾਨਿਆਂ ਤੋਂ ਪਹਿਲਾਂ ਗਈਆਂ ਟੁੱਟ ਵੇ ਤੜਾਗੀਆਂ, ਸ਼ਗਨਾਂ ਦੇ ਫੜੇ ਨਾ ਵੇ ਲਾਗ ਸਾਥੋਂ ਲਾਗੀਆਂ।
ਔਰ ਜਿੰਨੀ ਵੀ ਤਾਰੀਫ ਕਰਾਂ ਬੱਚੇ ਘੱਟ ਹੈ, ਬਹੁਤ ਅੱਛੇ ਬੱਚੇ ਹੈ। ਬਸ ਇਦਾਂ ਹੀ ਗਾਉਂਦਾ ਰਹਿ, ਇਦਾਂ ਹੀ ਛਾਉਂਦਾ ਰਹੇ। ਸ਼ਾਬਾਸ਼, ਸ਼ਾਬਾਸ਼, ਜਿਉਂਦਾ ਰਹਿ, ਜਿਉਂਦਾ ਰਹਿ।
ਅਲਾਪ।
ਨੇਕਪ੍ਰੀਤ, ਉੱਚੇ ਸੁਰ ਤੇ ਗਾਣਾ ਤਾਂ ਬਹੁਤ ਲੋਕ ਗਾ ਲੈਂਦੇ ਆ, ਉੱਚੇ ਸੁਰ ਤੇ ਸੁਰੀਲਾ ਗਾਣਾ ਕਿਸੇ ਕਿਸੇ ਨੂੰ ਨਸੀਬ ਹੁੰਦਾ, ਉਹ ਤੁਹਾਡੀ ਝੋਲੀ ਪਿਆ ਬੇਟਾ।
ਕੀ ਬਾਤ।
Thank you sir.
ਹਨਾ, ਤੁਸੀਂ ਗਾਣੇ ਦੀ ਸਟੋਰੀ ਨੂੰ ਬਿਆਨ ਬਹੁਤ ਸੋਹਣਾ ਕਰਦੇ ਹੋ ਬੇਟਾ।
ਹਾਂਜੀ।
ਔਰ 100% ਤੁਹਾਡੇ 'ਚ, ਚਾਹੇ ਉਹ ਪਲੇਬੈਕ ਹੈ, ਚਾਹੇ ਉਹ ਲਾਈਵ ਸਟੇਜ ਹੈ, ਚਾਹੇ ਉਹ ਮਹਿਫਿਲੀ ਸਿੰਗਿੰਗ ਹੈ ਔਰ ਚਾਹੇ ਉਹ ਕਿਸੇ ਵੀ ਲੈਵਲ ਦੀ ਸਿੰਗਿੰਗ ਹੈ, ਤੁਸੀਂ ਹਰ ਇੱਕ ਖਿੱਤੇ ਦੇ ਵਿੱਚ ਸੁਪਰਸਟਾਰ ਹੋ। ਮੇਰੇ ਤੋਂ ਲਿਖ ਕੇ ਲੈ ਲਓ ਅੱਜ ਬੇਟਾ ਗੱਲ।
Thank you sir.
ਸ਼ਗਨਾਂ ਦੇ ਫੜੇ ਨਾ ਵੇ ਲਾਗ ਸਾਥੋਂ ਲਾਗੀਆਂ।
ਨੇਕਪ੍ਰੀਤ ਆਉਣ ਵਾਲਾ ਸੁਪਰਸਟਾਰ ਹੈ ਔਰ ਹਰ ਜਨਰਾ 'ਚ ਸੁਪਰਸਟਾਰ ਹੈ।
ਬਿਲਕੁਲ।
ਜਿਉਂਦੇ ਰਹੋ, ਕੀ ਬਾਤ ਹੈ।
Thank you sir.
ਕੀ ਬਾਤ ਹੈ। ਸਵੀਤਾ ਜੀ।
ਪਹਿਲਾਂ ਮੈਂ ਸੋਚਿਆ ਗੋਲਡਨ ਮਾਈਕ ਲੈ ਕੇ ਜਾਵਾਂ, ਬਟ ਫਿਰ ਮੈਂ ਰਿਅਲਾਈਜ਼ ਕੀਤਾ ਕਿ ਗੋਲਡਨ ਮਾਈਕ ਜਿਸ ਲੈਵਲ ਦਾ ਤੁਸੀਂ ਪਰਫਾਰਮ ਕੀਤਾ, ਉਹਦੇ ਅੱਗੇ ਕੁਝ ਵੀ ਨਹੀਂ, ਬਹੁਤ ਛੋਟਾ ਰਹਿ ਜਾਣਾ ਸੀ। ਮੈਨੂੰ ਇਸ ਸ਼ੋਅ ਦਾ ਵਿਨਰ ਦਿਖਦਾ ਤੁਹਾਡੇ 'ਚ, ਕੋਈ ਸ਼ੱਕ ਨਹੀਂ ਹੈ। 100% ਚਾਂਸਸ ਨੇ ਕਿ ਤੁਸੀਂ ਸ਼ੋਅ ਜਿੱਤ ਸਕਦੇ ਹੋ। ਮਤਲਬ ਕਿਆ ਪਰਫਾਰਮ ਕੀਤਾ ਯਾਰ, ਕਿਆ ਪਰਫਾਰਮ ਕੀਤਾ। ਮਤਲਬ ਮੈਂ ਕੁਝ ਵੀ ਤਾਰੀਫ ਲਈ ਵਰਡਸ ਯੂਜ਼ ਕਰੂੰਗੀ ਨਾ, ਬਹੁਤ ਛੋਟੇ ਰਹਿ ਜਾਣੇ। ਬਿਊਟੀਫੁਲੀ ਪ੍ਰੈਜ਼ੈਂਟਡ, ਬਿਊਟੀਫੁਲੀ ਸੰਗ, ਮਤਲਬ ਕਿਆ ਹੀ ਬਾਤ। I loved it. You stole the show ਵੀ ਛੋਟਾ ਰਹਿ ਜਾਣਾ, ਮੈਂ ਉਹ ਵੀ ਨਹੀਂ ਕਹੂੰਗੀ, ਉਹ ਵੀ ਬਹੁਤ ਛੋਟਾ ਰਹਿ ਜਾਣਾ। You stole the world, you stole everything today.